Charanjit Channi ਨਾਲ ਜੁੜੀ ਵੀਡੀਓ ਦਾ ਮਹਿਲਾ ਕਮਿਸ਼ਨ ਨੇ ਲਿਆ ਨੋਟਿਸ। DGP ਨੂੰ ਪੱਤਰ ਲਿਖ ਕੇ ਤੁਰੰਤ ਕਾਰਵਾਈ ਕਰਨ ਨੂੰ ਕਿਹਾ। ਚੰਨੀ ਨੇ ਗੱਲਬਾਤ ਦੌਰਾਨ ਛੂਹੀ ਸੀ jagir kaur ਦੀ ਠੋਡੀ। ਮੀਤ ਹੇਅਰ ਕੁਲਦੀਪ ਧਾਲੀਵਾਲ ਦੇ ਸਣੇ ਆਪ ਦੇ ਕਈ ਉਮੀਦਵਾਰਾਂ ਨੇ ਦਾਖਲ ਕੀਤਾ ਨੋਮੀਨੇਸ਼ਨ। ਡਾਕਟਰ ਬਲਬੀਰ ਸਿੰਘ, ਪਵਨ ਟੀਨੂ ਨੇ ਵੀ ਭਰੀ ਨਾਮਜ਼ਦਗੀ। ਸ਼ੈਰੀ ਕਲਸੀ ਅਤੇ ਅਸ਼ੋਕ ਪ੍ਰਾਸ਼ਰ ਪੱਪੀ ਦੇ ਵੱਲੋਂ ਵੀ ਪਰਚਾ ਦਾਖਲ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਲੁਧਿਆਣਾ ਤੋਂ ਦਾਖਲ ਕੀਤੀ ਨਾਮਜ਼ਦਗੀ। ਔਜਲਾ ਘੁਬਾਇਆ ਤੇ ਵਿਜੇਂਦਰ ਸਿੰਗਲਾ ਨੇ ਵੀ ਭਰੇ ਕਾਗਜ਼। ਰੋਡ ਸ਼ੋਅ ਕਰ ਸ਼ਕਤੀ ਪ੍ਰਦਰਸ਼ਨ ਕੀਤਾ। ਪਟਿਆਲਾ ਤੋਂ ਬੀਜੇਪੀ ਉਮੀਦਵਾਰ ਪਰਨੀਤ ਕੌਰ ਨੇ ਦਾਖਲ ਕੀਤਾ। ਅਰਵਿੰਦ ਖੰਨਾ ਨੇ ਵੀ ਭਰਿਆ ਪਰਚਾ। ਅਨਿਤਾ ਸੋਮ ਪ੍ਰਕਾਸ਼ ਅਤੇ ਪਰਮਪਾਲ ਕੌਰ ਵੱਲੋਂ ਵੀ ਨੋਮੀਨੇਸ਼ਨ ਦਾਖਲ। ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਨੇ ਭਰਿਆ ਨਾਮਜ਼ਦਗੀ ਪਰਚਾ। ਸੁਖਬੀਰ ਬਾਦਲ ਵੀ ਨਾਲ ਰਹੇ ਮੌਜੂਦ। ਵਲਟੋਹਾ ਚੀਮਾ ਤੇ ਰਣਜੀਤ ਢਿੱਲੋਂ ਵੱਲੋਂ ਵੀ ਨੋਮੀਨੇਸ਼ਨ ਦਾਖਲ। ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਦਾ ਵੱਡਾ ਦਾਅਵਾ, ਕਿਹਾ ਐਤਕੀ ਨਹੀਂ ਬਣੇਗੀ ਬੀਜੇਪੀ ਦੀ ਸਰਕਾਰ, ਉੱਤਰ ਭਾਰਤ 'ਚ ਬੀਜੇਪੀ ਨੂੰ ਹੋਏਗਾ ਨੁਕਸਾਨ। ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਹਟਾਉਣ ਦੀ ਮੰਗ ਵਾਲੀ ਪਟੀਸ਼ਨ ਖਾਰਜ। ਸੁਪਰੀਮ ਕੋਰਟ ਨੇ ਕਿਹਾ ਅਸੀਂ ਇਸ ਵਿੱਚ ਦਖਲ ਨਹੀਂ ਦੇ ਰਹੇ, ਐਲਜੀ ਨੇ ਐਕਸ਼ਨ ਲੈਣਾ ਹੈ ਤਾਂ ਲੈ ਲੈਣ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਵੱਡਾ ਇਲਜ਼ਾਮ, ਬੋਲੇ ਜੇਲ੍ਹ ਦੇ ਵਿੱਚ ਮੇਰੇ ਤੇ ਲਗਾਤਾਰ ਰੱਖੀ ਗਈ ਨਜ਼ਰ, ਪੀਐਮ ਮੋਦੀ ਮੋਨੀਟਰ ਕਰ ਰਹੇ ਸਨ ਸੀਸੀਟੀਵੀ, ਪੀਐਮਓ ਨੇ ਲਿਆ ਹੋਇਆ ਸੀ ਲਿੰਕ। ਦਿੱਲੀ ਹਾਈ ਕੋਰਟ ਦੇ ਵੱਲੋਂ ਪੀਐਮ ਮੋਦੀ ਦੇ ਭਾਸ਼ਣ ਖਿਲਾਫ ਪਾਈ ਗਈ ਪਟੀਸ਼ਨ ਖਾਰਜ, ਕਿਹਾ ਚੋਣ ਜ਼ਾਬਤੇ ਦੀ ਉਲੰਘਣਾ ਤੇ ਚੋਣ ਕਮਿਸ਼ਨ ਕਰੇ ਕਾਰਵਾਈ। ਪਟੀਸ਼ਨ ਦੇ ਵਿੱਚ ਪੀਐਮ ਮੋਦੀ ਤੇ ਫਿਰਕੂ ਭਾਸ਼ਣ ਦੇਣ ਦੇ ਲਾਏ ਗਏ ਸਨ ਇਲਜ਼ਾਮ। ਚੋਣ ਪ੍ਰਚਾਰ ਵਿਚਾਲੇ ਗੁਰਦੁਆਰਾ ਪਟਨਾ ਸਾਹਿਬ 'ਚ ਨਤਮਸਤਕ ਹੋਏ ਪੀਐਮ ਮੋਦੀ, ਦਸਤਾਰ ਸਜਾ ਕੇ ਪਹੁੰਚੇ ਗੁਰੂ ਘਰ, ਸੰਗਤ ਨੂੰ ਵਰਤਾਇਆ ਲੰਗਰ। ਲੋਕ ਸਭਾ ਚੋਣਾਂ ਦੇ ਚੌਥੇ ਗੇੜ ਦੇ ਲਈ ਮਤਦਾਨ ਜਾਰੀ। 1 ਵਜੇ ਤੱਕ ਕਰੀਬ 40% ਪਈਆਂ ਵੋਟਾਂ। ਹੁਣ ਤੱਕ ਬੰਗਾਲ ਅਤੇ ਮੱਧ ਪ੍ਰਦੇਸ਼ 'ਚ ਸਭ ਤੋਂ ਵੱਧ VOTING। ਸ਼ਾਇਰ ਸੁਰਜੀਤ ਪਾਤਰ ਦਾ ਲੁਧਿਆਣਾ ਦੇ ਵਿੱਚ ਕੀਤਾ ਗਿਆ ਅੰਤਿਮ ਸੰਸਕਾਰ। ਬੇਟੀਆਂ ਨੇ ਚਿਖਾ ਨੂੰ ਦਿੱਤੀ ਅਗਨੀ। ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੰਦਿਆਂ ਭਾਵੁਕ ਹੋਏ ਸੀਐਮ ਮਾਨ। ਸੀਬੀਐਸਈ ਬੋਰਡ ਦੇ 12ਵੀਂ ਕਲਾਸ ਦੇ ਨਤੀਜੇ ਜਾਰੀ। 88% ਬੱਚੇ ਹੋਏ ਪਾਸ। ਇਸ ਸਾਲ ਕਰੀਬ 18 ਲੱਖ ਬੱਚਿਆਂ ਨੇ ਦਿੱਤਾ ਸੀ ਇਮਤਿਹਾਨ।
ਧਾਕੜ ਬੁਲਾਰੇ, ਧਾਕੜ ਮਹਿਮਾਨ, ਧਾਕੜ ਦਰਸ਼ਕਾਂ ਦੇ ਵਿਚਾਲੇ ਹੋਣਗੇ ਧਾਕੜ ਸਵਾਲ। News18 ਤੇ ਦੇਖੋ ਸਭ ਤੋਂ ਵੱਡਾ ਸ਼ੋਅ ਧਾਕੜ ਵਰਸਸ ਧਾਕੜ 2.0 ਅੱਜ ਰਾਤ 8 ਵਜੇ।
ਸਤਿ ਸ਼੍ਰੀ ਅਕਾਲ, 24 ਦੇ ਚੈਂਪੀਅਨ ਲੈ ਕੇ ਮੈਂ ਗੁਰਜੋਤ ਸੰਧੂ ਹਾਜ਼ਰ ਹਾਂ। ਤਾਂ ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਚਰਨਜੀਤ ਚੰਨੀ ਦੇ ਨਾਲ ਜੁੜੀ ਵੀਡੀਓ ਦਾ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ ਹੈ। ਤਾਂ ਮਹਿਲਾ ਕਮਿਸ਼ਨ ਨੇ DGP ਨੂੰ ਚਿੱਠੀ ਲਿਖੀ ਹੈ। ਮਹਿਲਾ ਕਮਿਸ਼ਨ ਨੇ DGP ਨੂੰ ਤੁਰੰਤ ਕਾਰਵਾਈ ਕਰਨ ਨੂੰ ਕਿਹਾ। ਤਾਂ ਕੱਲ੍ਹ ਦੁਪਹਿਰ 2 ਵਜੇ ਤੱਕ ਸਟੇਟਸ ਰਿਪੋਰਟ ਸੌਂਪਣ ਦੇ ਲਈ ਕਿਹਾ ਗਿਆ। ਚੰਨੀ ਸਾਬਕਾ ਸੀਐਮ ਅਤੇ ਪ੍ਰੋਮੀਨੈਂਟ ਸ਼ਖਸੀਅਤ ਨੇ, ਮਹਿਲਾ ਕਮਿਸ਼ਨ ਨੇ ਕਿਹਾ ਹੈ। ਚੰਨੀ ਦੇ ਨਾਲ ਜੁੜੇ ਅਜਿਹੇ ਕਈ ਮਾਮਲੇ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ। ਤਾਂ ਮਹਿਲਾ ਕਮਿਸ਼ਨ ਦਾ ਕਹਿਣਾ ਹੈ ਕਿ ਗੱਲਬਾਤ ਦੌਰਾਨ ਚੰਨੀ ਨੇ ਦੱਸ ਦਈਏ ਕਿ jagir kaur ਦੀ ਠੋਡੀ ਛੂਹੀ ਸੀ ਔਰ ਉਸ ਦੀ ਇਹ ਵੀਡੀਓ ਵੀ ਸਾਹਮਣੇ ਆਈ ਸੀ, ਜੋ ਸਕਰੀਨ ਤੇ ਵੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਸ ਮਾਮਲੇ ਦਾ ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਲਿਆ ਗਿਆ ਹੈ ਔਰ ਉਹਨਾਂ ਨੇ DGP ਨੂੰ ਤੁਰੰਤ ਕਾਰਵਾਈ ਕਰਨ ਨੂੰ ਕਿਹਾ ਹੈ। DGP ਨੂੰ ਚਿੱਠੀ ਲਿਖੀ ਗਈ ਹੈ, DGP ਗੌਰਵ ਯਾਦਵ ਨੂੰ ਚਿੱਠੀ ਲਿਖੀ ਗਈ ਹੈ ਔਰ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੱਲ ਦੁਪਹਿਰ 2 ਵਜੇ ਤੱਕ ਸਟੇਟਸ ਰਿਪੋਰਟ ਜਿਹੜੀ ਹੈ ਉਹ ਸੌਂਪੀ ਜਾਵੇ। ਤਾਂ ਮਾਮਲਾ ਸਾਰਾ ਹੈ ਇਸ ਵੀਡੀਓ ਦੇ ਨਾਲ ਜੁੜਿਆ ਹੋਇਆ। ਇਹ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਮੁਲਾਕਾਤ ਚਰਨਜੀਤ ਚੰਨੀ ਔਰ bibi jagir kaur ਦੀ ਹੋਈ ਸੀ ਔਰ ਉਸ ਦਾ ਉਸ ਵੇਲੇ ਹੀ ਦੱਸ ਦਈਏ ਕਿ ਇਹ ਵੀਡੀਓ ਸਾਰਿਆਂ ਦੇ ਸਾਹਮਣੇ ਆਈ ਸੀ ਔਰ ਇਸ ਨੂੰ ਇੱਕ ਸਰਸਰੀ ਮੁਲਾਕਾਤ ਮੰਨਿਆ ਜਾ ਰਿਹਾ ਸੀ। ਸੁਭਾਵਿਕ ਤੌਰ ਤੇ ਕਈ ਵਾਰ ਜਿਹੜੇ ਵੱਖੋ-ਵੱਖ ਪਾਰਟੀਆਂ ਦੇ ਨੇਤਾ ਹੁੰਦੇ ਨੇ, ਵਿਰੋਧੀ ਧਿਰ 'ਚ ਹੋਣ ਤਾਂ ਆਮੋ ਸਾਹਮਣੇ ਹੁੰਦੇ ਨੇ ਔਰ ਅਜਿਹੀ ਇੱਕ ਮੁਲਾਕਾਤ ਹੁੰਦੀ ਹੈ। ਪਰ ਇਸ ਕਰਕੇ ਇਹ ਮਾਮਲਾ ਇਸ ਵੇਲੇ ਸੁਰਖੀਆਂ 'ਚ ਆਇਆ ਜਾਂ ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਲਿਆ ਗਿਆ, ਕਿਉਂਕਿ ਇਸ ਦੇ ਵਿੱਚ ਚਰਨਜੀਤ ਚੰਨੀ ਜਿਹੜੇ ਨੇ ਉਹ ਗੱਲਬਾਤ ਦੇ ਦੌਰਾਨ jagir kaur ਹੋਰਾਂ ਦੇ ਨਾਲ ਇਸ ਤਰੀਕੇ ਦੇ ਨਾਲ ਮਿਲ ਰਹੇ ਨੇ, ਠੋਡੀ ਨੂੰ ਉਹਨਾਂ ਨੇ ਹੱਥ ਲਾਇਆ ਹੈ, ਜਿਸ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਵੱਲੋਂ ਇਹ ਨੋਟਿਸ ਲਿਆ ਗਿਆ ਔਰ DGP ਨੂੰ ਉਹਨਾਂ ਨੇ ਚਿੱਠੀ ਲਿਖ ਦਿੱਤੀ ਹੈ। ਚਿੱਠੀ ਦੇ ਵਿੱਚ ਉਹਨਾਂ ਨੇ ਇਹ ਜ਼ਿਕਰ ਕੀਤਾ ਹੈ ਕਿ ਚੰਨੀ ਸਾਬਕਾ ਸੀਐਮ ਨੇ ਅਤੇ ਪ੍ਰੋਮੀਨੈਂਟ ਸ਼ਖਸੀਅਤ ਨੇ। ਤਾਂ ਸਿੱਧਾ ਰੁਖ ਕਰਾਂਗੇ, ਮਨੋਜ ਰਾਠੀ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ ਔਰ ਮਹਿਲਾ ਚੇਅਰਪਰਸਨ ਉਹਨਾਂ ਦੇ ਨਾਲ ਮੌਜੂਦ ਨੇ। ਸਿੱਧਾ ਰੁਖ ਕਰਾਂਗੇ, ਮਨੋਜ, ਓਵਰ ਟੂ you.
ਬਿਲਕੁਲ ਗੁਰਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਚਰਨਜੀਤ ਸਿੰਘ ਚੰਨੀ ਦੀ ਹੁਣ ਮੁਸ਼ਕਿਲਾਂ ਵੱਧ ਸਕਦੀ ਹੈ, ਕਿਉਂਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਇੱਕ ਸੂਮੋਟੋ ਦਿੱਤਾ ਗਿਆ ਔਰ ਇਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ DGP Punjab ਨੂੰ ਲਿਖਿਆ ਗਿਆ ਹੈ ਕਿ ਸੁਮੋਟੋ ਇਹਦਾ ਦਿੱਤਾ ਗਿਆ ਔਰ ਸਟੇਟਸ ਰਿਪੋਰਟ ਜਿਹੜੀ ਹੈ ਕੱਲ ਯਾਨੀ ਕਿ 14/5 ਦੁਪਹਿਰ 2 ਵਜੇ ਤੱਕ ਇਹਦੀ ਸਟੇਟਸ ਰਿਪੋਰਟ ਦਿੱਤੀ ਜਾਵੇ ਕਿ ਕਿਸ ਤਰ੍ਹਾਂ ਦੀ ਇਹਦੇ ਵਿੱਚ ਕਾਰਵਾਈ ਕੀਤੀ ਗਈ ਹੈ ਔਰ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਉਹ ਕਰਨ ਵਾਸਤੇ ਕੰਮ ਕੀਤਾ ਗਿਆ। ਸਾਡੇ ਨਾਲ ਖੁਦ ਚੇਅਰਪਰਸਨ ਮੌਜੂਦ ਨੇ। ਮੈਡਮ, ਕਿਉਂਕਿ ਤੁਹਾਡੇ ਵੱਲੋਂ ਇਹ ਸੁਮੋਟੋ ਲਿੱਤਾ ਗਿਆ, ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੋ ਰਹੀ ਸੀ ਵੀਡੀਓ ਚਰਨਜੀਤ ਸਿੰਘ ਚੰਨੀ, ਔਰ ਤੁਸੀਂ ਇੱਕ ਗੱਲ ਹੋਰ ਵੀ ਕਹੀ ਕਿ ਅਸੀਂ ਵੀ ਪਹਿਲਾਂ ਪ੍ਰੋਟੈਸਟ ਕਰਦੇ ਰਹੇ ਨੇ ਚਰਨਜੀਤ ਸਿੰਘ ਚੰਨੀ ਦੇ ਖਿਲਾਫ, ਉਹ ਕੀ ਮਾਮਲਾ?
ਦੇਖੋ, ਇੱਦਾਂ ਕਿ ਇਹਦੀ ਜਿਹੜੀ ਹਰਕਤ ਇਹਨਾਂ ਨੇ ਐਸੀ ਓਝੀ ਹਰਕਤ ਕੀਤੀ ਹੈ, ਇਹ ਕੋਈ ਪਹਿਲੀ ਹਰਕਤ ਨਹੀਂ ਹੈ। ਅਸੀਂ 2018 ਦੇ ਵਿੱਚ ਵੀ ਅਸੀਂ ਪ੍ਰੋਟੈਸਟ ਕੀਤਾ ਸੀਗਾ ਇਸ ਦੇ ਬਾਰੇ ਔਰ ਚਰਨਜੀਤ ਚੰਨੀ ਦੇ ਲਈ ਜਦੋਂ ਮੈਂ ਵਿਮਨ ਵਿੰਗ ਦੀ ਪਹਿਲਾਂ ਪ੍ਰੈਜ਼ੀਡੈਂਟ ਹੁੰਦੀ ਸੀਗੀ, ਉਦੋਂ ਵੀ ਅਸੀਂ ਪ੍ਰੋਟੈਸਟ ਕੀਤਾ ਸੀ, ਤੁਸੀਂ ਦੇਖ ਸਕਦੇ ਹੋ ਉਹਦੇ 'ਚ ਦਿਖਾਇਆ ਗਿਆ,
ਇਹ 2018 ਦੀ ਤਸਵੀਰ ਹੈ ਜਿਹਦੇ ਕਰਕੇ ਤੁਸੀਂ ਪ੍ਰੋਟੈਸਟ ਕੀਤਾ ਸੀ,
ਪ੍ਰੋਟੈਸਟ ਕੀਤਾ ਸੀ, ਬਹੁਤ ਵੱਡਾ ਪ੍ਰੋਟੈਸਟ ਹੋਇਆ ਸੀਗਾ। ਇਹਨਾਂ ਨੇ ਇੱਕ ਲੜਕੀ ਦੇ ਕਮਰ ਦੇ ਪਿੱਛੇ ਹੱਥ ਲਗਾ ਕੇ ਉਂਗਲੀ ਦੇ ਨਾਲ ਕੁਝ ਐਦਾਂ ਕੁਝ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਦੋਂ ਵੀ ਅਸੀਂ ਇਹ ਕਿਹਾ ਸੀਗਾ ਕਿ ਇਹ ਜਿਹੜਾ ਸ਼ੋਭਾ ਨਹੀਂ ਦਿੰਦਾ ਇੱਕ ਮੰਤਰੀ ਨੂੰ, ਜਾਂ ਉਹ ਜੇ ਕਾਂਗਰਸ ਦੇ ਟਾਈਮ ਦੇ ਉਦੋਂ ਹੁੰਦੇ ਸੀ, ਅਸੀਂ ਉਹਨਾਂ ਤੋਂ ਅਮਰਿੰਦਰ ਤੋਂ ਵੀ ਅਸੀਂ ਮੰਗਿਆ ਸੀਗਾ ਕਿ ਇਹਦਾ ਤੁਸੀਂ ਸਾਨੂੰ ਜਵਾਬ ਦਿੱਤਾ ਜਾਏ ਇਸ ਚੀਜ਼ ਦਾ, ਔਰ ਬਹੁਤ ਵੱਡਾ ਪ੍ਰੋਟੈਸਟ ਹੋਇਆ ਸੀ। ਇਹ ਹਰਕਤ ਨੂੰ ਦੇਖਦੇ ਹੋਏ ਹੁਣ ਅਸੀਂ ਇੱਕ ਵੀਡੀਓ ਦੇਖੀ ਹੈ ਜਿਹੜੀ ਕਿ bibi jagir kaur ਜੀ ਦੇ ਨਾਲ ਉਹਨਾਂ ਨੂੰ ਹੱਥ ਲਾ ਕੇ, ਜਿੱਥੇ ਤੱਕ ਤੇ ਕੋਈ ਸਵਾਲ ਹੈ ਕਿ ਉਹਨਾਂ ਨੇ ਹੱਥ ਲਾ ਕੇ ਸਤਿ ਸ੍ਰੀ ਅਕਾਲ ਕੀਤੀ ਜਾਂ ਕੁਝ ਕੀਤਾ, ਉਹ ਮੰਨਿਆ ਜਾ ਸਕਦਾ, ਪਰ ਇਸ ਤਰੀਕੇ ਨਾਲ ਪਬਲਿਕਲੀ ਉਹਨਾਂ ਨੂੰ ਹੱਥ ਲਾਣਾ ਤੇ ਉਹਨਾਂ ਦਾ ਹੱਥ ਨੂੰ ਪਰੇ ਕਰਨਾ, ਇਹ ਜਿਹੜਾ ਬਿਲਕੁਲ ਸ਼ੋਭਾ ਨਹੀਂ ਦਿੰਦਾ ਇੱਕ ਮੰਤਰੀ ਨੂੰ ਇਸ ਤਰੀਕੇ ਦੇ ਨਾਲ ਕਰਨਾ। ਪਬਲਿਕਲੀ ਤੁਸੀਂ ਇੱਕ ਲੇਡੀ ਨੂੰ ਇਸ ਤਰੀਕੇ ਦੇ ਨਾਲ ਹੱਥ ਲਾ ਰਹੇ ਹੋ ਤੇ ਬਾਅਦ ਚੋਂ ਤੁਸੀਂ ਸਫਾਈਆਂ ਪੇਸ਼ ਕਰ ਰਹੇ ਹੋ ਕਿ ਨਹੀਂ, ਉਹ ਤਾਂ ਮੇਰੀ ਭੈਣ ਵਰਗੀ ਲੱਗਦੀ ਹੈ, ਉਹ ਤਾਂ ਮੇਰੀ ਮਾਂ ਵਰਗੀ ਲੱਗਦੀ ਹੈ।
ਕਿਉਂਕਿ ਉਹਨਾਂ ਦਾ ਸਪਸ਼ਟੀਕਰਨ ਵੀ ਜਿਹੜਾ ਹੈ ਉਹ ਸਾਹਮਣੇ ਆਇਆ ਕਿ ਉਹ ਮੇਰੀ ਮਾਂ ਵਰਗੀ ਨੇ, ਮੇਰੇ ਵੱਡੇ ਭੈਣ ਵਰਗੀ ਨੇ।
ਇਹ ਤੇ ਬਾਅਦ ਚੋਂ ਕੁਝ ਵੀ ਕਹਿੰਦੇ ਰਹੋ। ਜਦੋਂ ਅਸੀਂ ਪਹਿਲਾਂ ਪ੍ਰੋਟੈਸਟ ਕੀਤਾ ਸੀਗਾ, ਉਦੋਂ ਵੀ ਇਹਨਾਂ ਨੇ ਇਹੀ ਗੱਲ ਕਹੀ। ਜੇ ਅਸੀਂ ਕਿਹਾ ਜੀ ਤੁਸੀਂ ਇਸ ਕੁੜੀ ਨੂੰ ਕਿਉਂ ਇਸ ਤਰੀਕੇ ਨਾਲ ਹੱਥ ਲਾਇਆ, ਕਹਿੰਦੇ ਕੋਈ ਨਾ ਜੀ, ਮੈਂ ਤਾਂ ਉਂਗਲੀ ਵੈਸੇ ਹੀ ਆ, ਜਾਂ ਮੇਰੀ ਉਂਗਲੀ ਉਸ ਟਾਈਮ ਤੇ ਠੀਕ ਨਹੀਂ ਸੀਗੀ। ਇਹ ਤਾਂ ਹੁੰਦੀਆਂ ਨੇ ਹਰਕਤਾਂ ਹੁੰਦੀਆਂ ਨੇ ਕਿ ਪਹਿਲਾਂ ਤੋਂ ਬਾਅਦ ਚੋਂ ਤੁਸੀਂ ਉਹਦਾ ਸਪਸ਼ਟੀਕਰਨ ਕਰਦੇ ਫਿਰੋ ਕਿ ਸੋਮੋਟੋ ਲਿਆ ਆ ਕਿ ਇਸ ਤਰੀਕੇ ਦੇ ਨਾਲ ਹਰਕਤ ਕਰਨਾ, ਉਹਨੂੰ ਪਬਲਿਕਲੀ ਇਸ ਤਰੀਕੇ ਨਾਲ ਟੱਚ ਕਰਨਾ, ਉਸ ਔਰਤ ਨੂੰ ਵੀ ਚੰਗਾ ਨਹੀਂ ਲੱਗਿਆ, ਉਹਨੇ ਵੀ ਉਹਨਾਂ ਦਾ ਹੱਥ ਪਰੇ ਕੀਤਾ ਆ। ਠੀਕ ਹੈ, ਜੇ ਤੇ ਤੁਸੀਂ ਇਸ ਤਰੀਕੇ ਨਾਲ ਕਹਿੰਦੇ ਤੇ ਮਾਂ ਕਹਿੰਦੇ ਹੋ, ਭੈਣ ਕਹਿੰਦੇ ਹੋ, ਉਹ ਤੁਹਾਨੂੰ ਆਸ਼ੀਰਵਾਦ ਦਿੰਦੀ, ਉਹ ਤੁਹਾਡੇ ਸਿਰ ਦੇ ਉੱਤੇ ਹੱਥ ਰੱਖਦੀ, ਉਹਨੇ ਤੁਹਾਡਾ ਹੱਥ ਕਿਉਂ ਚਲਾ ਕੇ ਮਾਰਿਆ? ਇਸ ਕਰਕੇ ਅਸੀਂ ਸੋ ਮੋਟੋ ਇਸ ਕਰਕੇ ਲਿਆ ਆ ਕਿ ਇਸ ਔਰਤ ਨੂੰ ਜਿਸ ਤਰੀਕੇ ਨਾਲ ਤੁਸੀਂ ਪਬਲਿਕਲੀ, ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਹੋ, ਇੱਕ ਐਡੇ ਵੱਡੇ ਅਹੁਦੇ ਉੱਤੇ ਹੋਣ ਦੇ ਬਾਅਦ ਵੀ, ਇੱਕ ਮੰਤਰੀ ਹੋਣ ਦੇ ਬਾਅਦ ਵੀ ਤੁਹਾਡੀਆਂ ਹਰਕਤਾਂ ਜਿਹੜੀਆਂ ਬਾਜ਼ ਨਹੀਂ ਆਈਆਂ, ਹਲੇ ਵੀ 2018 ਔਨਵਰਡ ਚੱਲਦੀਆਂ ਜਾ ਰਹੀਆਂ ਨੇ।
ਤੇ ਮੈਮ, ਕੋਈ bibi jagir kaur ਵੱਲੋਂ ਵੀ ਕੋਈ ਸ਼ਿਕਾਇਤ ਦਿੱਤੀ ਗਈ ਹੈ ਕਮਿਸ਼ਨ, ਮਹਿਲਾ ਕਮਿਸ਼ਨ ਨੂੰ?
ਨਹੀਂ, ਮੈਨੂੰ ਉਹਨਾਂ ਦੀ ਤਰਫ ਤੋਂ ਕੋਈ ਸ਼ਿਕਾਇਤ ਨਹੀਂ ਆਈ ਹੈ ਔਰ ਨਾ ਹੀ ਮੈਨੂੰ ਉਸ ਚੀਜ਼ ਦੀ ਲੋੜ ਹੈ ਇਸ ਚੀਜ਼ ਦੇ ਉੱਤੇ। ਮੈਂ ਐਜ਼ ਏ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਹੋਣ ਦੇ ਖਾਤਰ ਇੱਕ ਜ਼ਿੰਮੇਵਾਰੀ ਕੁਰਸੀ ਉੱਤੇ ਬੈਠਣ ਕਰਕੇ ਇੱਕ ਮਹਿਲਾ ਦੀ ਇੱਜ਼ਤ ਦੀ ਅਸੀਂ ਰਾਖੀ ਕਰਦੇ ਹਾਂ, ਠੀਕ ਹੈ, ਅਸੀਂ ਉਸ ਦੇ ਉੱਤੇ ਸੋਮੋਟੋ ਲਿਆ। ਮੈਨੂੰ bibi jagir kaur ਦਾ ਕੁਝ ਨਹੀਂ ਆਇਆ।
ਜੇ ਤੁਸੀਂ ਕਿਸ ਤਰ੍ਹਾਂ ਦੀ ਚੀਜ਼ਾਂ ਲਿਖੀਆਂ, ਕਿਉਂਕਿ ਜਿਹੜਾ ਤੁਸੀਂ ਈਮੇਲ ਰਾਹੀਂ ਸਟੇਟਸ ਰਿਪੋਰਟ ਜਿਹੜੀ ਮੰਗੀ ਗਈ ਹੈ DGP ਵੱਲੋਂ, ਕਿਸ ਤਰ੍ਹਾਂ ਦੀ ਕਾਰਵਾਈ ਦੀ ਤੁਸੀਂ ਮੰਗ ਕੀਤੀ?
ਇਹ ਦੇਖੋ, ਕਾਰਵਾਈ ਦੀ ਮੰਗ ਹੈ ਕਿ ਪਹਿਲਾਂ ਇਸ ਦੀ ਇਨਕੁਆਇਰੀ ਹੋਏਗੀ ਕਿ ਇਹਨਾਂ ਨੇ ਇਹ ਹਰਕਤ ਕੀਤੀ ਹੈ ਔਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਸਮਨਸ ਵੀ ਭੇਜਾਂਗੇ।
ਮੈਮ, ਤੁਸੀਂ ਜਿਹੜਾ ਲਿੰਕ ਵੀ ਅਟੈਚ ਕੀਤਾ ਹੈ, ਇਹ ਕਿਹੜਾ ਲਿੰਕ ਹੈ ਜਿਹੜਾ ਤੁਸੀਂ ਅਟੈਚ ਕੀਤਾ? ਤੁਸੀਂ ਇਹਦੇ ਵਿੱਚ ਕਿਹਾ ਹੈ ਕਿ ਅਸੀਂ ਜਿਹੜਾ ਅਟੈਚ ਕਰ ਰਹੇ ਹਾਂ ਇੱਕ ਲਿੰਕ, ਇਹ ਲਿੰਕ ਇਹੀ ਹੈ ਜਿਹੜਾ?
ਇਹ ਨਹੀਂ, ਇੱਕ ਤੇ ਆਹੀ ਲਿੰਕ ਹੈ ਜਿਹੜਾ ਕਿ ਅੱਜ ਕੱਲ੍ਹ ਜਿਹੜੀ ਚੱਲ ਰਹੀ ਹੈ ਇਹਨਾਂ ਦੀ ਕਿ ਇਹਨਾਂ ਨੇ bibi jagir kaur ਦੇ ਸਰੀਰ ਨੂੰ ਟੱਚ ਕੀਤਾ।
ਠੀਕ ਹੈ।
ਇੱਕ ਪਹਿਲਾਂ ਕੋਈ jagir kaur, bibi jagir kaur ਜੀ ਨੇ ਇੱਕ ਪਾਈ ਸੀਗੀ ਕੋਈ ਵੀਡੀਓ, ਜਿਹਦੇ 'ਚ ਵੀ ਉਹਨਾਂ ਨੇ ਵੀ ਕਿਸੇ ਮੰਤਰੀ ਦੇ ਬਾਰੇ ਕਿਹਾ ਸੀਗਾ ਵੀ ਇਹੋ ਜਿਹੀਆਂ ਉਹ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਮੰਤਰੀ ਜਿਹੜੇ ਨੇ ਇਹ ਇਸ ਤਰੀਕੇ ਦੇ ਨਾਲ ਦੂਜੇ ਮੰਤਰੀਆਂ ਨੂੰ ਵੀ ਉਹਨਾਂ ਦੀ ਸਿਰ ਝੁਕਾਉਂਦੇ ਨੇ ਇਸ ਚੀਜ਼ਾਂ ਦੇ ਉੱਤੇ। ਉਹ ਵੀ ਕੋਈ ਵੀਡੀਓ ਹੈਗੀ ਸੀ ਉਹਨਾਂ ਦੀ, ਅਸੀਂ ਉਹ ਵੀ ਵੀਡੀਓ ਲਈ ਹੈ ਜਿੱਥੇ ਕਿ bibi jagir kaur ਨੂੰ ਵੀ ਇਹ ਇਤਰਾਜ਼ ਹੈ। ਉਹ ਕੋਈ ਵੀਡੀਓ ਹੋਏਗੀ ਜਿਸ ਦੇ ਉੱਤੇ ਵੀ ਇਤਰਾਜ਼ ਹੈ ਕਿ ਔਰ ਜਿਹੜੇ ਮੰਤਰੀ ਨੇ ਉਹਨਾਂ ਨੂੰ ਇਹੋ ਜਿਹੀਆਂ ਹਰਕਤਾਂ ਕਰਦੇ ਸ਼ੋਭਾ ਨਹੀਂ ਦਿੰਦੀਆਂ।
ਅੱਜ ਅਸੀਂ ਹੁਣ 2-4 ਦਿਨ ਪਹਿਲਾਂ ਦੇਖੀ, ਆਹ ਵੀਡੀਓ ਦੇਖੀ ਹੈ। ਇਹ ਦੇਖਦੇ ਹੋਏ ਅਸੀਂ ਆਪਣੇ ਉਹਨਾਂ ਦਾ ਰਿਕਾਰਡ ਦੇਖ ਰਹੇ, ਹਿਸਟਰੀ ਦੇਖ ਰਹੇ ਉਹਨਾਂ ਦੀ ਕਿ 2018 ਚ ਵੀ ਇਹਨਾਂ ਦੀ ਇਹ ਹਰਕਤ ਸੀਗੀ।
ਤੁਸੀਂ ਉਸ ਵੇਲੇ ਪ੍ਰੋਟੈਸਟ ਵੀ ਕੀਤਾ ਸੀਗਾ ਮੋਹਾਲੀ, ਉੱਥੇ ਵੀ ਤੁਸੀਂ ਕਾਫੀ ਜਿਹੜੀ ਮਹਿਲਾ ਵਿੰਗ ਵੱਲੋਂ, ਤੁਸੀਂ ਮੋਹਾਲੀ ਵਿੰਗ ਦੇ ਪ੍ਰਧਾਨ ਸੀਗੇ, ਉਸ ਵੇਲੇ ਵੀ ਕਾਫੀ ਤੁਸੀਂ ਪ੍ਰੋਟੈਸਟ ਕੀਤਾ ਸੀਗਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ।
ਇਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਸੀਗੀ। ਇਹ ਜਿਹੜਾ ਨਾ ਅੱਜਕੱਲ ਜਿਹੜਾ ਇੱਕ ਟ੍ਰੈਂਡ ਚੱਲ ਗਿਆ ਕਿ ਜਿਹੜਾ ਮੰਤਰੀ ਆ ਚਾਹੇ ਮੁੱਖ ਮੰਤਰੀ ਰਹਿ ਚੁੱਕੇ ਨੇ, ਕਿ ਅਸੀਂ ਕੋਈ ਵੀ ਹਰਕਤ ਕਰਕੇ ਉਹਨੂੰ ਅਸੀਂ ਚੁੱਪ ਕਰ ਲਾਂਗੇ, ਉਹਦੇ ਉੱਤੇ ਅਸੀਂ ਕਾਰਵਾਈ ਨਹੀਂ ਕਰਾਵਾਂਗੇ, ਅਸੀਂ ਜਵਾਬ ਨਹੀਂ ਦੇਵਾਂਗੇ, ਤੁਸੀਂ ਜੋ ਮਰਜ਼ੀ ਕਹਿ ਲਓ। ਇਹ ਹਰਕਤ ਨਹੀਂ ਚੱਲੇਗੀ। ਜਦੋਂ ਦੇ ਹੁਣ ਅਸੀਂ ਇਹ ਚੀਜ਼ ਦੀ ਮੰਗ ਕਰਦੇ ਹਾਂ ਕਿ ਚਰਨਜੀਤ ਚੰਨੀ ਨੂੰ ਇਹ ਜਵਾਬ ਦੇਣਾ ਪਏਗਾ ਕਿ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਪਹਿਲਾਂ ਤੋਂ ਹੀ ਕਰਦੇ ਰਹੇ ਨੇ ਤੇ ਹੁਣ ਵੀ ਕਿਉਂ ਕੀਤੀ ਹੈ।
ਇਲੈਕਸ਼ਨ ਚੱਲ ਰਿਹਾ ਮੈਮ, ਇਲੈਕਸ਼ਨ ਮੋਡ ਹੈ, ਇਹ ਕੋਈ ਪੋਲੀਟੀਕਲ ਸਟੰਟ ਤਾਂ ਨਹੀਂ ਕਿਸੇ ਤਰ੍ਹਾਂ ਦਾ?
ਤੁਹਾਨੂੰ ਲੱਗਦਾ ਜੇ ਪੋਲੀਟੀਕਲ ਸਟੰਟ ਇਹ ਤਾਂ ਹੁੰਦਾ ਜੇ ਕਿ ਇਸ ਦਾ ਕੋਈ ਸਬੂਤ ਨਹੀਂ ਹੁੰਦਾ, ਠੀਕ ਹੈ ਨਾ, ਔਰ ਕੋਈ ਉਹਦੇ ਉੱਤੇ ਇੱਕ ਲਾਂਛਨ ਲਾਉਂਦਾ ਆ। ਇਹ ਸਾਰੀ ਦੁਨੀਆ ਦੇਖ ਰਹੀ ਹੈ, ਉਹਦੇ ਤੇ ਵੀਡੀਓ ਦੇ ਉੱਤੇ ਉਹਨਾਂ ਨੂੰ ਟਰੋਲ ਹੋ ਰਿਹਾ ਹੈ, ਉਹਦੇ ਉੱਤੇ ਇੱਕ ਵੀਡੀਓ ਦੇ ਉੱਤੇ ਕੋਈ ਗਾਣੇ ਬਣਾ ਬਣਾ ਕੇ ਵੀ ਪਾਏ ਗਏ ਨੇ, ਕਾਫੀ ਵਾਇਰਲ ਹੋ ਰਹੀ ਹੈ ਤੇ ਸਾਰੀ ਦੁਨੀਆ ਦੇਖ ਰਹੀ ਹੈ ਔਰ ਕਿਸੇ ਨੂੰ ਵੀ ਚੰਗਾ ਨਹੀਂ ਲੱਗ ਰਿਹਾ।
ਕਾਫੀ ਵਾਇਰਲ ਹੋ ਰਹੀ ਹੈ ਵੀਡੀਓ।
ਮੇਰਾ ਖਿਆਲ ਹੈ bibi jagir kaur ਜੀ ਨੂੰ ਵੀ ਚੰਗਾ ਲੱਗਿਆ, ਤਾਂ ਹੀ ਤਾਂ ਉਹਨਾਂ ਨੇ ਹੱਥ ਪਰੇ ਕੀਤਾ। ਜੇ ਉਹ ਕਹਿੰਦੇ ਨੇ ਕਿ ਮੇਰੀ ਮਾਂ ਭੈਣ ਵਰਗੀ ਆ, ਉਹ ਜ਼ਰੂਰ ਪੈਰਾਂ ਨੂੰ ਹੱਥ ਲਾਉਂਦੇ, ਉਹਨਾਂ ਨੂੰ ਉਹਨਾਂ ਦੇ ਮੂੰਹ ਦੇ ਉੱਤੇ ਹੱਥ ਲਾਉਣ ਦੀ ਕੀ ਲੋੜ ਪਈ ਸੀ? bibi jagir kaur ਦੇ ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖਦੀ ਕਿ ਮੇਰਾ ਭਰਾ ਆ, ਮੇਰਾ ਪੁੱਤਰ ਹੈ, ਮੈਂ ਇਹਦੀ ਮਾਂ ਵਰਗੀ ਆ। ਇਹੋ ਜਿਹਾ ਕੁਝ ਨਹੀਂ ਹੋਇਆ।
ਬਿਲਕੁਲ। ਤੇ ਮੈਮ, ਹੁਣ ਜਿਹੜੀ ਤੁਸੀਂ ਕਾਰਵਾਈ DGP ਨੂੰ ਹੁਣ ਤੁਸੀਂ ਮੰਗੀ ਹੈ, ਤੇ ਕੱਲ 2 ਵਜੇ ਤੱਕ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਕਾਰਵਾਈ ਦੀ ਜਿਹੜੀ ਹੈਗੀ ਗੱਲ ਹੋਈ?
ਇਨਕੁਆਇਰੀ ਕਰਕੇ ਦੇਣਗੇ ਸਾਨੂੰ, ਇਨਕੁਆਇਰੀ ਕਰਕੇ ਦੇਣਗੇ। ਉਸ ਤੋਂ ਬਾਅਦ ਅਸੀਂ ਚਰਨਜੀਤ ਚੰਨੀ ਜੀ ਨੂੰ ਕਮਿਸ਼ਨ 'ਚ ਅਸੀਂ ਸਮਨ ਭੇਜਾਂਗੇ, ਉਹਨਾਂ ਨੂੰ ਆਉਣਾ ਪਏਗਾ, ਜਵਾਬ ਦੇਣਾ ਪਏਗਾ ਕਿ ਕਿਉਂ ਐਸਾ ਜਿਹੀ ਹਰਕਤਾਂ ਕਰਦੇ ਨੇ।
ਠੀਕ ਹੈ। ਤਾਂ ਬਿਲਕੁਲ ਗੁਰਜੋਤ, ਜਿੱਦਾਂ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ 2018 ਦੇ ਵਿੱਚ ਵੀ, ਹਾਲਾਂਕਿ ਉਹਨਾਂ ਨੇ ਇੱਕ ਫੋਟੋਗ੍ਰਾਫ ਵੀ ਜਿਹੜੀ ਹੈ ਉਹ ਦਿਖਾਈ ਕਿ ਪਹਿਲਾਂ ਵੀ ਇਸ ਤਰ੍ਹਾਂ ਦਾ ਹੋਇਆ ਸੀ, ਅਸੀਂ ਪ੍ਰੋਟੈਸਟ ਕੀਤਾ ਸੀ, ਤੇ ਹੁਣ ਇਸ ਵਾਰ ਵੀ ਚਰਨਜੀਤ ਸਿੰਘ ਚੰਨੀ ਨੂੰ ਸੰਮਨ ਦਿੱਤਾ ਜਾਵੇਗਾ, ਉਹਨਾਂ ਨੂੰ ਇੱਥੇ ਬੁਲਾ ਕੇ ਸਪਸ਼ਟੀਕਰਨ ਦੇਣਾ ਹੋਵੇਗਾ ਕਿ ਆਖਿਰ ਇਸ ਤਰ੍ਹਾਂ ਦੀ ਹਰਕਤ ਕਿਉਂ ਨਹੀਂ ਕੀਤੀ।
ਜੀ
ਹਾਲਾਂਕਿ bibi jagir kaur ਵੱਲੋਂ ਕੋਈ ਫਿਲਹਾਲ ਸ਼ਿਕਾਇਤ ਨਹੀਂ ਆਈ ਹੈ, ਲੇਕਿਨ ਮਹਿਲਾ ਕਮਿਸ਼ਨ ਵੱਲੋਂ ਇਹ ਸੂਮੋਟੋ ਲਿਆ ਗਿਆ। ਸੂਮੋਟੋ ਦਾ ਇਹੀ ਹੁੰਦਾ ਕਿ ਤੁਸੀਂ ਮਹਿਲਾ ਕਮਿਸ਼ਨ ਨੂੰ ਇਹ ਰਾਈਟ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜੇਕਰ ਵੀਡੀਓ, ਵਾਇਰਲ ਵੀਡੀਓ ਜਾਂ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ ਤਾਂ ਉਹ ਪੁੱਛ ਸਕਦੀ ਹੈ ਕਿ ਇਹਦੇ ਵਿੱਚ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ, ਕੋਈ ਕਾਰਵਾਈ ਕੀਤੀ ਜਾ ਰਹੀ ਹੈ, ਜੇ ਨਹੀਂ ਕੀਤੀ ਜਾ ਰਹੀ ਹੈ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ। ਇਸ ਕਰਕੇ DGP Punjab ਨੂੰ ਅੱਜ ਹੀ ਜਿਹੜੀ ਐਕਸਕਲੂਸਿਵ ਕਾਪੀ ਵੀ ਸਾਡੇ ਕੋਲ ਮੌਜੂਦ ਹੈ ਔਰ ਤੁਸੀਂ ਸਕਰੀਨ ਤੇ ਦੇਖ ਰਹੇ ਹੋਵੇ, ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਇਹ ਐਕਸਕਲੂਸਿਵ ਕਾਪੀ ਸਾਡੇ ਕੋਲ ਮੌਜੂਦ ਹੈ ਔਰ ਖੁਦ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੱਲ ਤੱਕ ਦੁਪਹਿਰ 2 ਵਜੇ ਤੱਕ ਦਾ ਸਮਾਂ ਲਿਆ ਗਿਆ ਹੈ।
ਜੀ
DGP ਨੂੰ ਸਟੇਟਸ ਰਿਪੋਰਟ ਈਮੇਲ ਰਾਹੀਂ ਤੁਸੀਂ ਭੇਜੋ ਕਿ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਉਹ ਕਰ ਰਹੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ ਇਹਦੇ ਬਾਰੇ ਜਿਹੜਾ ਸਮਨ ਭੇਜਿਆ ਜਾਵੇਗਾ, ਸਮਨ ਦੇ ਰਾਹੀਂ ਉਹਨਾਂ ਨੂੰ ਇੱਥੇ ਬੁਲਾ ਕੇ ਉਹ ਵੀ ਪੁੱਛਗਿੱਛ ਕੀਤੀ ਜਾਏਗੀ। ਗੁਰਜੋਤ।
ਬਿਲਕੁਲ ਬਿਲਕੁਲ ਮਨੋਜ, ਬਹੁਤ ਬਹੁਤ ਸ਼ੁਕਰੀਆ ਤਮਾਮ ਗੱਲਬਾਤ ਦੇ ਲਈ, ਧੰਨਵਾਦ ਹੈ। ਤਾਂ ਖੁਦ ਰਾਜ ਕੌਰ ਲਾਲੀ ਗਿੱਲ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਮੌਜੂਦ ਸੀ ਔਰ ਉਹਨਾਂ ਨੇ ਸਾਰੀ ਗੱਲਬਾਤ ਜਿਹੜੀ ਵਿਸਤਾਰ ਦੇ ਨਾਲ ਦੱਸੀ ਹੈ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਾਫੀ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਉਹ ਇਸ ਮੁੱਦੇ ਨੂੰ ਲੈ ਕੇ ਜਿਹੜੇ ਨੇ ਉਹ ਬੋਲਦੇ ਹੋਏ ਨਜ਼ਰ ਆਏ ਨੇ। ਇੱਕ ਕਿਸਮ ਦੇ ਨਾਲ ਨਾਰਾਜ਼ਗੀ ਜਿਹੜੀ ਹੈ ਨਜ਼ਰ ਆਈ ਹੈ ਕਿ ਕਿਉਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਬਿਹੇਵ ਕੀਤਾ ਗਿਆ। ਮੁਲਾਕਾਤ ਹੋ ਰਹੀ ਸੀ, ਜੇਕਰ ਵਡੱਪਣ ਦੇ ਕਰਕੇ ਇਹ ਮੁਲਾਕਾਤ ਉਸ ਹਿਸਾਬ ਨਾਲ ਹੋਈ ਹੈ ਤਾਂ ਫਿਰ ਪੈਰੀ ਹੱਥ ਲਾਉਣੇ ਚਾਹੀਦੇ। ਇਸ ਸਾਰੀ ਗੱਲਬਾਤ ਉਹਨਾਂ ਨੇ ਕੀਤੀ ਹੈ। ਤਾਂ ਉਹਨਾਂ ਨੇ ਇਹ ਵੀ ਸਾਫ਼ ਕੀਤਾ ਕਿ bibi jagir kaur ਦੇ ਵੱਲੋਂ ਕੋਈ ਸ਼ਿਕਾਇਤ ਉਹਨਾਂ ਤੱਕ ਨਹੀਂ ਆਈ ਹੈ, ਬਲਕਿ ਖੁਦ ਉਹਨਾਂ ਨੇ ਇਸ ਮੋਟੋ ਲਿਆ ਹੈ, ਯਾਨੀ ਕਿ ਖੁਦ ਨੋਟਿਸ ਲਿਆ ਹੈ ਔਰ ਇਸ ਦੇ ਬਾਬਤ DGP ਨੂੰ ਚਿੱਠੀ ਲਿਖੀ ਗਈ ਹੈ।
bibi jagir kaur ਮੇਰੀ ਵੱਡੀ ਭੈਣ ਹੈ, ਮੇਰੀ ਮਾਂ ਦੇ ਬਰਾਬਰ ਹੈ। ਤੁਸੀਂ ਮੈਨੂੰ, ਮੈਂ ਦੇਖਿਆ, ਮੈਂ ਉਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਝੁੱਕ ਕੇ ਮਿਲਿਆ ਕੱਲ ਦੇਖਿਆ ਨਾ। ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ ਔਰ ਆਪਣੀ ਬੜੀ ਭੈਣ ਜਾਂ ਮਾਂ ਦੇ ਲਗਾਉਂਦੇ ਆ, ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ। ਉਹ ਮੇਰੀ ਅੱਜ ਦੀ ਨਹੀਂ ਹੈ, ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾਂ ਵਾਲਾ ਰਿਸ਼ਤਾ ਹੈ। bibi jagir kaur ਮੇਰੀ ਵੱਡੀ ਭੈਣ ਹੈ, ਮੇਰੀ ਮਾਂ ਦੇ ਬਰਾਬਰ ਹੈ। ਤੁਸੀਂ ਮੈਨੂੰ, ਮੈਂ ਦੇਖਿਆ, ਮੈਂ ਉਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਝੁੱਕ ਕੇ ਮਿਲਿਆ ਕੱਲ ਦੇਖਿਆ ਨਾ। ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ ਔਰ ਆਪਣੀ ਬੜੀ ਭੈਣ ਜਾਂ ਮਾਂ ਦੇ ਲਗਾਉਂਦੇ ਆ, ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ। ਉਹ ਮੇਰੀ ਅੱਜ ਦੀ ਨਹੀਂ ਹੈ, ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾਂ ਵਾਲਾ ਰਿਸ਼ਤਾ ਹੈ।
ਅੱਗੇ ਵਧਾਂਗੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਵੱਡਾ ਬਿਆਨ ਦਿੱਤਾ ਹੈ ਔਰ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਐਤਕੀ ਭਾਜਪਾ ਦੀ ਸਰਕਾਰ ਨਹੀਂ ਬਣੇਗੀ, ਤਾਂ ਉੱਤਰ ਭਾਰਤ ਦੇ ਵਿੱਚ ਭਾਜਪਾ ਨੂੰ ਨੁਕਸਾਨ ਹੋਏਗਾ। ਸੁਖਬੀਰ ਸਿੰਘ ਬਾਦਲ ਦਾ ਇਹ ਕਹਿਣਾ ਹੈ। ਖੇਤਰੀ ਪਾਰਟੀਆਂ ਦੀ ਸਥਿਤੀ ਕਾਫੀ ਮਜ਼ਬੂਤ ਹੈ। ਤਾਂ ਸੁਖਬੀਰ ਨੇ ਪੰਜਾਬ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਹੈ। ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੋਂ ਖੁਦ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ, ਸੁਖਬੀਰ ਬਾਦਲ ਦਾ ਇਹ ਕਹਿਣਾ ਹੈ। ਅਕਾਲੀ ਦਲ ਨੂੰ ਮਿਲੇਗਾ ਪੰਜਾਬ ਦੇ ਲੋਕਾਂ ਦਾ ਸਾਥ। ਉਹਨਾਂ ਨੇ ਵੀ ਕਿਹਾ ਕਿ ਅਸੀਂ ਪਹਿਲੀ ਵਾਰ ਇਕੱਲਿਆਂ ਚੋਣ ਲੜ ਰਹੇ ਹਾਂ, ਤਾਂ ਘੱਟੋ ਘੱਟ ਨਹੀਂ ਤਾਂ 1.5-2 ਲੱਖ ਦੀ ਜਿਹੜੀ ਲੀਡ ਹੈ ਉਹ ਲਈ ਜਾਵੇਗੀ ਹਰਸਿਮਰਤ ਕੌਰ ਬਾਦਲ।
ਜਿਹੜਾ ਪੰਜਾਬ ਦਾ, ਦੇਸ਼ ਦਾ ਸਿਨੈਰੀਓ ਲੱਗ ਰਿਹਾ ਹੈ, ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਕਿ ਬੀਜੇਪੀ ਦੀ ਸਰਕਾਰ ਨਹੀਂ ਬਣਨੀ, ਇੱਕ ਜਿਹੜਾ ਮੈਸੇਜ ਕਲੀਅਰ ਹੈ। ਨਾਰਥ ਇੰਡੀਆ 'ਚ ਬਹੁਤ ਸਟੇਟ ਹੈ ਜਿੱਥੇ 100% ਰਿਜ਼ਲਟ ਸੀ, ਜਿੱਥੇ 100% ਰਿਜ਼ਲਟ ਹੈ, ਕਿਤੇ 80% ਰਹਿ ਗਿਆ, ਕਿਤੇ 60 ਰਹਿ ਗਿਆ, ਕਿਤੇ 50 ਵੀ ਰਹਿ ਗਿਆ। ਸੋ ਜਿੱਥੇ ਨਾਰਥ ਇੰਡੀਆ, ਜਿੱਥੇ ਉਹਨਾਂ ਦਾ ਗੜ੍ਹ ਸੀ, ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਹੈ ਨਹੀਂ। ਸੋ ਜਿੱਥੇ ਉਹਨਾਂ ਦਾ ਗੜ੍ਹ ਸੀ, ਮਹਾਰਾਸ਼ਟਰ 'ਚ ਕੰਪਲੀਟਲੀ ਕ੍ਰੈਸ਼, ਵਾਈਪਡ ਆਊਟ। ਮਹਾਰਾਸ਼ਟਰ ਵੀ, ਬਿਹਾਰ 'ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ। ਉਵੇਂ ਦਿੱਲੀ ਹੈ, ਉਵੇਂ ਹਰਿਆਣਾ ਤੁਹਾਡੇ ਨਾਲ ਗੁਆਂਢ 'ਚ ਹੈ, ਰਾਜਸਥਾਨ। 'ਚ ਮੈਨੂੰ ਕੋਈ ਬੀਜੇਪੀ ਦਾ ਕੋਈ ਆਇਆ ਸੀ ਬੰਦਾ, ਅਸੀਂ ਬੈਠੇ ਕਿਤੇ ਗੱਲਾਂ ਕਰ ਰਹੇ ਸੀ, ਉਹ ਕਹਿੰਦਾ ਜੀ, ਉਹ ਆਪ ਮੰਨੀ ਜਾਂਦੇ ਕਿ 15 ਹੋਣਗੀਆਂ ਸਾਨੂੰ, 25 ਚ 15। ਸੋ ਐ 10-10 ਇੱਕ ਇੱਕ ਸੂਬੇ ਚ ਡਿੱਗਣ ਲੱਗ ਜਾਣ, ਕਿੱਥੇ ਸਰਕਾਰ ਬਣੂਗੀ? ਐਂਡ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣਾਂ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣਦੀ।
ਸੁਖਬੀਰ ਜੀ,
ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗ ਗਏ ਹੈ ਤੇ ਕਹਿਣ ਲੱਗੇ ਮੰਦਰ ਸੂਤਰ ਖੋਲ ਲੈਣਗੇ। ਯਾਰ, 70 ਸਾਲ ਤੱਕ ਖੋਏ ਨਹੀਂ, ਹੁਣ ਕਿੱਥੇ ਖੋਲ ਲੈਣਗੇ?
ਸੁਖਬੀਰ ਜੀ।
ਹੈ।
ਕਾਂਗਰਸ।
ਅੱਗੇ ਵਧਾਂਗੇ ਤਾਂ ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਹਟਾਉਣ ਦੀ ਮੰਗ ਵਾਲੀ ਪਟੀਸ਼ਨ ਖਾਰਜ ਹੋ ਗਈ ਹੈ। ਸੁਪਰੀਮ ਕੋਰਟ ਨੇ ਦੱਸ ਦਿੱਤੀ ਕਿ ਪਟੀਸ਼ਨ ਖਾਰਜ ਕੀਤੀ ਹੈ, ਅਸੀਂ ਇਸ ਦੇ ਵਿੱਚ ਦਖਲ ਨਹੀਂ ਦੇ ਸਕਦੇ। ਸੁਪਰੀਮ ਕੋਰਟ ਨੇ ਕਿਹਾ ਹੈ ਤਾਂ ਐਲਜੀ ਨੇ ਐਕਸ਼ਨ ਲੈਣਾ ਹੈ ਤਾਂ ਲੈ ਲਵੇ, ਤਾਂ ਸੁਪਰੀਮ ਕੋਰਟ ਦੇ ਵੱਲੋਂ ਇਹ ਕਿਹਾ ਗਿਆ। ਔਰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਪਟੀਸ਼ਨਾਂ ਜਿਹੜੀਆਂ ਨੇ ਉਹ ਪਾਈਆਂ ਗਈਆਂ ਸਨ। ਹਾਈ ਕੋਰਟ ਦੇ ਵਿੱਚ ਪਟੀਸ਼ਨ ਜਿਹੜੀ ਹੈ ਉਹ ਪਾਈ ਗਈ ਔਰ ਉਸ ਦੇ ਦੌਰਾਨ ਇਹ ਕਿਹਾ ਗਿਆ ਸੀ ਕੋਰਟ ਦੇ ਵੱਲੋਂ ਕਿ ਇਸ ਤਰੀਕੇ ਦੇ ਨਾਲ ਕੋਰਟ ਦਾ ਸਮਾਂ ਜਿਹੜਾ ਹੈ ਉਹ ਬਰਬਾਦ ਨਾ ਕੀਤਾ ਜਾਵੇ। ਸੀਐਮ ਅਹੁਦੇ ਤੋਂ ਹਟਾਉਣ ਵਾਲੀ ਪਟੀਸ਼ਨ ਤੇ ਇੱਕ ਕਿਸਮ ਦੀ ਡਾਂਟ ਜਿਹੜੀ ਹੈ ਉਹ ਲਗਾਈ ਗਈ ਸੀ, ਫਟਕਾਰ ਲਗਾਈ ਗਈ ਸੀ ਉਹਨਾਂ ਪਟੀਸ਼ਨਕਰਤਾਵਾਂ ਨੂੰ ਔਰ ਇਹ ਤੱਕ ਕਹਿ ਦਿੱਤਾ ਗਿਆ ਸੀ ਕਿ ਬਿਲਕੁਲ ਜੇਕਰ ਹੁਣ ਅਜਿਹੀ ਪਟੀਸ਼ਨ ਕੋਈ ਆਈ ਤਾਂ ਫਿਰ ਉਸ ਤੇ ਐਕਸ਼ਨ ਜਿਹੜਾ ਹੈ ਲਿਆ ਜਾਵੇਗਾ। ਔਰ ਹੁਣ ਸੁਪਰੀਮ ਕੋਰਟ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਐਲਜੀ ਨੇ ਐਕਸ਼ਨ ਲੈਣਾ ਹੈ ਤਾਂ ਲੈ ਲਵੇ, ਤਾਂ ਉਹ ਇਸ ਦੇ ਵਿੱਚ ਦਖਲ ਨਹੀਂ ਦੇ ਰਹੇ। ਉਧਰ ਦਿੱਲੀ ਹਾਈ ਕੋਰਟ ਦੇ ਵੱਲੋਂ ਪੀਐਮ ਮੋਦੀ ਦੇ ਭਾਸ਼ਣ ਦੇ ਖਿਲਾਫ ਪਟੀਸ਼ਨ ਪਾਈ ਗਈ ਸੀ ਜੋ ਖਾਰਜ ਹੋ ਗਈ ਹੈ। ਤਾਂ ਪਟੀਸ਼ਨ ਦੇ ਵਿੱਚ ਪੀਐਮ ਦੇ ਵੱਲੋਂ ਪ੍ਰਚਾਰ ਦੌਰਾਨ ਫਿਰਕੂ ਭਾਸ਼ਣ ਦੇ ਇਲਜ਼ਾਮ ਲਗਾਏ ਗਏ। ਤਾਂ ਪਟੀਸ਼ਨ ਤੇ ਦਿੱਲੀ ਹਾਈ ਕੋਰਟ ਦੀ ਟਿੱਪਣੀ ਸਾਹਮਣੇ ਆਈ ਹੈ ਕਿ ਚੋਣ ਦੇ ਨਾਲ ਜੁੜੇ ਮਾਮਲਿਆਂ ਨੂੰ ਚੋਣ ਕਮਿਸ਼ਨ ਕੰਟਰੋਲ ਕਰੇ। ਦਿੱਲੀ ਹਾਈ ਕੋਰਟ ਦਾ ਇਹ ਕਹਿਣਾ ਹੈ ਚੋਣ ਜ਼ਾਬਤੇ ਦੀ ਉਲੰਘਣਾ ਤੇ ਚੋਣ ਕਮਿਸ਼ਨ ਦੇ ਵੱਲੋਂ ਕਾਰਵਾਈ ਕੀਤੀ ਜਾਵੇ। ਅਜਿਹੇ ਹਾਲਾਤ ਦੇ ਨਾਲ ਨਜਿੱਠਣ ਦੇ ਲਈ ਚੋਣ ਕਮਿਸ਼ਨ ਮੌਜੂਦ ਹੈ। ਜੇ ਕੋਈ ਅਜਿਹੇ ਬਿਆਨ ਦਿੱਤੇ ਗਏ ਨੇ ਤਾਂ ਫਿਰ ਇਲੈਕਸ਼ਨ ਕਮਿਸ਼ਨ ਕਾਰਵਾਈ ਕਰੇਗਾ, ਦਿੱਲੀ ਹਾਈ ਕੋਰਟ ਦੇ ਵੱਲੋਂ ਇਹ ਕਿਹਾ ਗਿਆ ਹੈ। ਉਧਰ ਝਾਰਖੰਡ ਦੇ ਸਾਬਕਾ ਸੀਐਮ ਹੇਮੰਤ ਸੋਰੇਨ ਨੂੰ ਰਾਹਤ ਨਹੀਂ ਮਿਲੀ ਹੈ। ਹੇਮੰਤ ਸੋਰੇਨ ਦੀ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ। ਸੁਪਰੀਮ ਕੋਰਟ ਨੇ ਦੱਸ ਦਿੱਤਾ ਕਿ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ। ਸੋਰੇਨ ਦੀ ਪਟੀਸ਼ਨ ਤੇ ਈਡੀ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਸੁਪਰੀਮ ਕੋਰਟ ਦੇ ਵਿੱਚ 28 ਮਈ ਨੂੰ ਅਗਲੀ ਸੁਣਵਾਈ ਹੋਏਗੀ। ਸਾਰੇ ਮਾਮਲੇ ਦੇ ਵਿੱਚ ਹੇਮੰਤ ਸੋਰੇਨ ਦੱਸ ਦਈਏ ਕਿ ਉਹਨਾਂ ਦੀ ਜ਼ਮਾਨਤ ਪਟੀਸ਼ਨ ਜਿਹੜੀ ਹੈ ਉਹ ਖਾਰਜ ਕਰ ਦਿੱਤੀ ਗਈ ਹੈ। ਯਾਨੀ ਕਿ ਪਿਛਲੇ ਦਿਨਾਂ 'ਚ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦਿੱਤੀ ਗਈ ਔਰ 2 ਤਰੀਕ ਨੂੰ ਉਹਨਾਂ ਨੂੰ ਸਰੈਂਡਰ ਕਰਨਾ ਹੋਏਗਾ, ਪਰ ਹੁਣ ਝਾਰਖੰਡ ਦੇ ਸੀਐਮ ਹੇਮੰਤ ਸੋਰੇਨ ਨੂੰ ਰਾਹਤ ਨਹੀਂ ਮਿਲੀ ਹੈ। ਅੱਗੇ ਵਧਾਂਗੇ ਤਾਂ ਚੋਣ ਪ੍ਰਚਾਰ ਦੇ ਵਿਚਾਲੇ ਗੁਰਦੁਆਰਾ ਪਟਨਾ ਸਾਹਿਬ ਪਹੁੰਚੇ ਪੀਐਮ ਨਰਿੰਦਰ ਮੋਦੀ, ਆਪਣੇ ਹੱਥੀਂ ਸੰਗਤਾਂ ਨੂੰ ਲੰਗਰ ਵਰਤਾਇਆ। ਪੱਗ ਬੰਨ੍ਹ ਕੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਏ ਔਰ ਨਾਲ ਹੀ ਦੇਗ ਕਰਵਾਈ। ਇਸ ਤੋਂ ਇਲਾਵਾ ਨਿਸ਼ਾਨ ਸਾਹਿਬ ਤੇ ਮੱਥਾ ਟੇਕਦੇ ਹੋਏ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਪੀਐਮ ਨਰਿੰਦਰ ਮੋਦੀ ਦੀਆਂ ਔਰ ਲੰਗਰ ਬਣਾਉਂਦੇ ਹੋਏ ਦੇ ਵੀ ਜਿਹੜੇ ਨੇ ਨਜ਼ਰ ਆਏ ਨੇ, ਲੰਗਰ ਵਰਤਾਉਂਦੇ ਹੋਏ ਵੀ ਨਜ਼ਰ ਆਏ ਨੇ। ਤਾਂ ਇਹ ਤਿੰਨ ਤਸਵੀਰਾਂ ਪੀਐਮ ਨਰਿੰਦਰ ਮੋਦੀ ਦੀਆਂ, ਪਟਨਾ ਸਾਹਿਬ ਪਹੁੰਚੇ, ਗੁਰੂ ਘਰ ਨਤਮਸਤਕ ਹੋਏ ਔਰ ਲੰਗਰ ਸੇਵਾ ਕੀਤੀ ਗਈ।
और इस अवसर पर <clears throat> सभी परंपराओं का निर्वाह करते हुए परंपरागत पगड़ी में आज प्रधानमंत्री नजर आए और।